ਇਹਨਾਂ ਦੇ ਚੂਲੇ ਦੀ ਅਹ, ਸੀਗੀ ਸ਼ਿਕਾਇਤ, ਉਹਨਾਂ ਦਾ ਇੱਕ ਹੱਡ ਬਾਹਰਲੇ ਪਾਸੇ ਨਿਕਲ ਗਿਆ ਸੀ। ਸਾਹਮਣੇ ਤੋਂ ਜੋ ਗੱਡੀ ਆ ਰਹੀ ਸੀਗੀ, ਲਾਈਟ ਬਾਹਲੀ ਤੇਜ਼ ਸੀ, ਉਹ ਲਾਈਟ ਇਹਨਾਂ ਦੇ ਅੱਖਾਂ 'ਚ ਪਈ।
ਥਾਣਾ ਸਿੱਧਵਾਂ ਬੇਟ ਵਿੱਚ ਤੈਨਾਤ ਏਐਸਆਈ ਨਸੀਬ ਚੰਦ, ਜੋ ਰਾਤ ਕਰੀਬ ਬਾਰਾਂ ਵਜੇ ਡਿਊਟੀ ਤੇ ਚੈਕਿੰਗ ਕਰਨ ਲਈ ਸਾਥੀ ਪੁਲਿਸ ਮੁਲਾਜ਼ਮਾਂ ਦੇ ਨਾਲ ਜਾ ਰਹੇ ਸਨ, ਪਿੰਡ ਲੀਲਾਂ ਅਤੇ ਬੋਤਲਵਾਲਾ ਵਿਚਕਾਰ ਅਚਾਨਕ ਗੱਡੀ ਬੇਕਾਬੂ ਹੋ ਕੇ ਦਰਖਤ ਨਾਲ ਜਾ ਟਕਰਾਈ, ਜਿਸ ਵਿੱਚ ਏਐਸਆਈ ਨਸੀਬ ਚੰਦ, ਨਿਸ਼ਾਨ ਸਿੰਘ ਅਤੇ ਸਾਹਿਲ ਤਿੰਨੋਂ ਬੁਰੀ ਤਰ੍ਹਾਂ ਜ਼ਖਮੀ ਹੋ ਗਏ, ਜਿਨ੍ਹਾਂ ਨੂੰ ਇਲਾਜ ਲਈ ਜਗਰਾਉਂ ਦੇ ਨਿੱਜੀ ਕਲਿਆਣੀ ਹਸਪਤਾਲ ਵਿੱਚ ਲਿਆਂਦਾ ਗਿਆ। ਨਸੀਬ ਚੰਦ ਦੀ ਹਾਲਤ ਗੰਭੀਰ ਹੋਣ ਕਾਰਨ ਉਸ ਨੂੰ ਦਿਆਨੰਦ ਹਸਪਤਾਲ ਲੁਧਿਆਣਾ ਰੈਫਰ ਕਰ ਦਿੱਤਾ ਗਿਆ, ਜਿੱਥੇ ਇਲਾਜ ਦੌਰਾਨ ਉਹਨਾਂ ਦੀ ਮੌਤ ਹੋ ਗਈ।
ਕੰਮ ਹੋ ਗਿਆ ਤੇ ਉਹ- ਉਹਨੇ ਪੈਰੀ ਸੀ ਆਏ, ਪਹਿਲਾਂ ਸਿਵਲ ਹਸਪਤਾਲ 'ਚ ਗਏ। ਜਿਹੜਾ ਇਹਨਾਂ ਦੇ ਨਾਲ ਦੇ ਮੁਲਾਜ਼ਮ ਸੀਗੇ, ਉਹਨਾਂ ਦੀ ਹਾਲਤ ਗੰਭੀਰ ਸੀ। ਉਹਦਾ ਨਾਲ ਦੀ ਨਾਲ ਰੈਫਰ ਉੱਤੇ ਡੀਸੀ ਐਸਡੀਐਮ ਲੁਧਿਆਣੇ ਭੇਜਤੇ ਤੇ ਇਹਨਾਂ ਨੂੰ ਦੇਖਿਆ ਦੁਖਿਆ, ਇਹਨਾਂ ਦੀ ਹਾਲਤ ਠੀਕ ਸੀ। ਤੇ ਫਿਰ ਅਸੀਂ ਰਾਏ ਕੀਤੀ ਸਾਰੇ ਬੰਦੇ ਨੇ, ਨਾਲ ਮੁਲਾਜ਼ਮਾਂ ਨੇ, ਵੀ ਆਪਾਂ ਕਿਉਂ ਨਾ ਇੱਥੇ ਲੋਕਲੀ ਐਡਮਿਟ ਕਰਾ ਦਈਏ। ਤੋ ਫਿਰ ਅਸੀਂ ਇੱਥੇ ਤਨੇਜਾ ਹਸਪੀਟਲ ਲੈ ਗਏ।
ਤੇ ਹੁਣ ਕਿਵੇਂ ਆ ਜੀ ਉਹਨਾਂ ਦੀ ਪੋਜੀਸ਼ਨ?
ਹੁਣ ਵੀ ਹਾਲਤ ਠੀਕ ਹੈ ਜੀ ਇਹਨਾਂ ਦੀ, ਖਤਰੇ ਤੋਂ ਬਾਹਰ ਦੱਸਦੇ ਆ ਡਾਕਟਰ ਸਾਹਿਬ। ਇਹਨਾਂ ਦੇ ਚੂਲੇ ਦੀ ਅਹ, ਸੀਗੀ ਸ਼ਿਕਾਇਤ, ਉਹਨਾਂ ਦਾ ਇੱਕ ਹੱਡ ਬਾਹਰਲੇ ਪਾਸੇ ਨਿਕਲ ਗਿਆ ਸੀ, ਤਾਂ ਹੁਣ ਸਰਜਰੀ ਹੋ ਗਈ ਹੈ, ਖਤਰੇ ਤੋਂ ਬਾਹਰ ਹੈ ਜੀ। ਇਹ ਜੀ ਔਨ ਡਿਊਟੀ ਸੀਗੇ, ਇਹ ਅ, ਰੇਡ ਕਰਨ ਜਾ ਰਹੇ ਸੀ ਕਿਸੇ ਪਾਸੇ। ਇਹ ਸਾਹਮਣੇ ਤੋਂ ਜੋ ਗੱਡੀ ਆ ਰਹੀ ਸੀਗੀ, ਲਾਈਟ ਬਾਹਲੀ ਤੇਜ਼ ਸੀ, ਉਹ ਲਾਈਟ ਇਹਨਾਂ ਦੇ ਅੱਖਾਂ 'ਚ ਪਈ ਤੇ ਗੱਡੀ ਕੰਟਰੋਲ ਤੋਂ ਬਾਹਰ ਹੋ ਗਈ, ਸਿੱਧੀ ਜਾ ਕੇ ਟਰੱਕ ਨਾਲ ਟਕਰਾ ਗਈ।
ਜਿਹੜੇ ਇਹਨਾਂ ਦੇ ਦੂਜੇ ਸਾਥੀ ਸੀ, ਉਹਨਾਂ ਬਾਰੇ ਪਤਾ ਤੁਹਾਨੂੰ ਕੁਛ?
ਹਾਂਜੀ, ਠੀਕ ਆ। ਇੱਕ ਤਾਂ ਵੀ ਲੁਧਿਆਣੇ ਆ ਜੀ ਇਹ ਇਸ ਸਾਹਿਬ, ਜੋ ਦੂਜਾ ਸੀਗਾ ਇਹਨਾਂ ਨਾਲ ਦਾ ਪਿੱਛੇ ਬੈਠਾ ਸੀ, ਉਹਨਾਂ ਦਾ ਅਹ, ਮੁੱਢਲੀ ਸਹਾਇਤਾ ਦੇ ਕੇ ਕੱਲ੍ਹ ਉਹਨਾਂ ਨੂੰ ਡਿਸਚਾਰਜ ਕਰ ਦਿੱਤਾ ਗਿਆ। ਕੰਮ ਹੋ ਗਿਆ ਤੇ ਉਹ- ਉਹਨੇ ਪੈਰੀ ਸੀ ਆਏ, ਪਹਿਲਾਂ ਸਿਵਲ ਹਸਪਤਾਲ 'ਚ ਗਏ। ਜਿਹੜਾ ਇਹਨਾਂ ਦੇ ਨਾਲ ਦੇ ਮੁਲਾਜ਼ਮ ਸੀਗੇ, ਉਹਨਾਂ ਦੀ ਹਾਲਤ ਗੰਭੀਰ ਸੀ। ਉਹਦਾ ਨਾਲ ਦੀ ਨਾਲ ਰੈਫਰ ਉੱਤੇ ਡੀਸੀ ਐਸਡੀਐਮ ਲੁਧਿਆਣੇ ਭੇਜਤੇ ਤੇ ਇਹਨਾਂ ਨੂੰ ਦੇਖਿਆ ਦੁਖਿਆ, ਇਹਨਾਂ ਦੀ ਹਾਲਤ ਠੀਕ ਸੀ। ਤੇ ਫਿਰ ਅਸੀਂ ਰਾਏ ਕੀਤੀ ਸਾਰੇ ਬੰਦੇ ਨੇ, ਨਾਲ ਮੁਲਾਜ਼ਮਾਂ ਨੇ, ਵੀ ਆਪਾਂ ਕਿਉਂ ਨਾ ਇੱਥੇ ਲੋਕਲੀ ਐਡਮਿਟ ਕਰਾ ਦਈਏ। ਤੋ ਫਿਰ ਅਸੀਂ ਇੱਥੇ ਤਨੇਜਾ ਹਸਪੀਟਲ ਲੈ ਗਏ।
ਤੇ ਹੁਣ ਕਿਵੇਂ ਆ ਜੀ ਉਹਨਾਂ ਦੀ ਪੋਜੀਸ਼ਨ?
ਹੁਣ ਵੀ ਹਾਲਤ ਠੀਕ ਹੈ ਜੀ ਇਹਨਾਂ ਦੀ, ਖਤਰੇ ਤੋਂ ਬਾਹਰ ਦੱਸਦੇ ਆ ਡਾਕਟਰ ਸਾਹਿਬ। ਇਹਨਾਂ ਦੇ ਚੂਲੇ ਦੀ ਅਹ, ਸੀਗੀ ਸ਼ਿਕਾਇਤ, ਉਹਨਾਂ ਦਾ ਇੱਕ ਹੱਡ ਬਾਹਰਲੇ ਪਾਸੇ ਨਿਕਲ ਗਿਆ ਸੀ, ਤਾਂ ਹੁਣ ਸਰਜਰੀ ਹੋ ਗਈ ਹੈ, ਖਤਰੇ ਤੋਂ ਬਾਹਰ ਹੈ ਜੀ।
ਇਹ ਜੀ ਜੋ ਔਨ ਡਿਊਟੀ ਸੀਗੇ, ਇਹ ਅ, ਰੇਡ ਕਰਨ ਜਾ ਰਹੇ ਸੀ ਕਿਸੇ ਪਾਸੇ। ਇਹ ਸਾਹਮਣੇ ਤੋਂ ਜੋ ਗੱਡੀ ਆ ਰਹੀ ਸੀਗੀ, ਲਾਈਟ ਬਾਹਲੀ ਤੇਜ਼ ਸੀ, ਉਹ ਲਾਈਟ ਇਹਨਾਂ ਦੇ ਅੱਖਾਂ 'ਚ ਪਈ ਤੇ ਗੱਡੀ ਕੰਟਰੋਲ ਤੋਂ ਬਾਹਰ ਹੋ ਗਈ, ਸਿੱਧੀ ਜਾ ਕੇ ਟਰੱਕ ਨਾਲ ਟਕਰਾ ਗਈ।
ਜਿਹੜੇ ਇਹਨਾਂ ਦੇ ਦੂਜੇ ਸਾਥੀ ਸੀ, ਉਹਨਾਂ ਬਾਰੇ ਪਤਾ ਤੁਹਾਨੂੰ ਕੁਛ?
ਹਾਂਜੀ, ਠੀਕ ਆ। ਇੱਕ ਤਾਂ ਵੀ ਲੁਧਿਆਣੇ ਆ ਜੀ ਇਹ ਇਸ ਸਾਹਿਬ, ਜੋ ਦੂਜਾ ਸੀਗਾ ਇਹਨਾਂ ਨਾਲ ਦਾ ਪਿੱਛੇ ਬੈਠਾ ਸੀ, ਉਹਨਾਂ ਦਾ ਅ, ਮੁੱਢਲੀ ਸਹਾਇਤਾ ਦੇ ਕੇ ਕੱਲ੍ਹ ਉਹਨਾਂ ਨੂੰ ਡਿਸਚਾਰਜ ਕਰ ਦਿੱਤਾ ਗਿਆ।
ਦੇਖਦੇ ਰਹੋ Daily Jagraon News.